ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿਖੇ ਇੱਕ ਅਨੋਖੀ ਚੋਰੀ ਦਾ ਮਾਮਲਾ ਪਿਛਲੇ ਕਾਫੀ ਦਿਨਾਂ ਤੋਂ ਭਖਿਆ ਹੋਇਆ ਹੈ। ਤਕਰੀਬਨ 5-6 ਦਿਨ ਪਹਿਲਾਂ ਪਿੰਡ ਗੜਾ ਦੀ ਗੋਪਾਲ ਕਲੌਨੀ ਵਿੱਚ ਰਹਿੰਦੇ ਬਲਵੀਰ ਸਿੰਘ ਨਾਮੀ ਵਿਅਕਤੀ ਦੇ ਚੋਰੀ ਹੋ ਗਈ। ਇਹ ਚੋਰੀ ਦੋ ਧਿਰਾਂ ਵਿੱਚ ਲੜਾਈ ਦਾ ਕਾਰਨ ਵੀ ਬਣੀ। ਮਾਮਲਾ ਇਸ ਤਰ੍ਹਾਂ ਕਿ ਬਲਵੀਰ ਸਿੰਘ ਨੇ ਗੋਪਾਲ ਕਲੌਨੀ ਗੜਾ 'ਚ ਦੇਸੀ ਮੁਰਗੀਆਂ ਦਾ ਪੋਲਟਰੀ ਫਾਰਮ ਬਣਾਇਆ ਹੋਇਆ ਹੈ, ਜਿਸ ਵਿੱਚ ਉਸਨੇ 250 ਦੇ ਕਰੀਬ ਦੇਸੀ ਮੁਰਗੇ ਰੱਖੇ ਸਨ। ਉਸ ਦੇ ਮੁਰਗੇ ਹੌਲੀ-ਹੌਲੀ ਘਟਣੇ ਸ਼ੁਰੂ ਹੋ ਗਏ। ਸ਼ੱਕ ਹੋਣ ਤੇ ਬਲਵੀਰ ਸਿੰਘ ਨੇ CCD ਕੈਮਰੇ ਲਗਵਾ ਲਏ। ਉਹਨਾਂ ਕੈਮਰਿਆਂ 'ਚ ਗੋਪਾਲ ਕਲੌਨੀ ਦਾ ਹੀ ਇੱਕ ਸਰਦਾਰ ਵਿਅਕਤੀ ਮੋਟਰਸਾਈਕਲ ਤੇ ਬੱਚਿਆਂ ਨੂੰ ਨਾਲ ਲੈ ਕੇ ਆਉਂਦਾ ਤੇ ਮੁਰਗਾ ਚੋਰੀ ਕਰਕੇ ਲੈ ਜਾਂਦਾ। ਜਦੋਂ ਬਲਵੀਰ ਸਿੰਘ ਆਪਣੇ ਭਰਾ ਨਾਲ ਉਹਨਾਂ ਮੁਰਗਾ ਚੋਰੀ ਕਰਨ ਵਾਲਿਆਂ ਦੇ ਘਰ ਉਲਾਂਭਾ ਲੈ ਕੇ ਗਿਆ, ਤਾਂ ਉਹਨਾਂ ਨੇ ਅੱਗੇ ਬਲਵੀਰ ਸਿੰਘ ਤੇ ਉਸ ਦੇ ਭਰਾ ਦੀ ਕੁੱਟ-ਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਲੜਾਈ ਵਿੱਚ ਦੋਨਾਂ ਧਿਰਾਂ ਦੇ ਸੱਟਾਂ ਲੱਗੀਆਂ ਤੇ ਮਾਮਲਾ ਫਿਲੌਰ ਥਾਣੇ ਪੁੱਜ ਗਿਆ। ਇੱਕ ਹਫ਼ਤਾ ਬੀਤ ਜਾਣ ਤੇ ਇਨਸਾਫ਼ ਨਾ ਮਿਲਦਾ ਦੇਖ ਬਲਵੀਰ ਸਿੰਘ ਨੇ ਆਪਣੇ ਪਿੰਡ ਵਾਲੇ ਇਕੱਠੇ ਕਰਕੇ ਫਿਲੌਰ ਪ੍ਰਸ਼ਾਸਨ ਤੇ ਰੋਸ਼ ਜਤਾਇਆ। ਕਿਹਾ ਕਿ ਚੋਰੀ ਕਰਨ ਵਾਲੇ ਵਿਅਕਤੀ ਨੇ ਸਾਡੇ ਮੁਰਗੇ ਚੋਰੀ ਕਰਕੇ ਸਾਡਾ ਕਾਫੀ ਨੁਕਸਾਨ ਕੀਤਾ, ਜੋ ਕੈਮਰਿਆਂ ਵਿੱਚ ਰਿਕਾਰਡ ਹੈ। ਫਿਲੌਰ ਪ੍ਰਸ਼ਾਸਨ ਨੇ ਸਬੂਤ ਵੀ ਦੇਖ ਲਏ, ਪਰ ਫਿਲੌਰ ਪੁਲਿਸ ਪ੍ਰਸ਼ਾਸਨ ਉਹਨਾਂ ਚੋਰਾਂ ਦੀ ਤਰਫਦਾਰੀ ਕਰਕੇ ਮਾਫੀ ਵੀ ਸਾਡੇ ਤੋਂ ਮੰਗਵਾ ਰਿਹਾ ਹੈ। ਇਹ ਕਿੱਥੋਂ ਦਾ ਇਨਸਾਫ ਹੈ? ਸਾਡੀ ਉੱਚ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਚੋਰਾਂ ਤੇ ਬਣਦੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿੱਤਾ ਜਾਏ। ਜੇਕਰ ਇਹਨਾਂ ਤੇ ਕਾਰਵਾਈ ਨਾ ਹੋਈ ਤਾਂ ਇਹ ਲੋਕ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਹਨ। ਇਸ ਮੌਕੇ ਸਰਪੰਚ ਪਤੀ ਜਸਪਾਲ ਜੱਸੀ, ਰਾਮ ਜੀ ਦਾਸ, ਸੁਰਿੰਦਰ ਮਾਲਾ, ਬਲਜੀਤ ਸਿੰਘ, ਬਲਦੇਵ ਸਾਹਨੀ, ਗੁਰਦੇਵ ਸਿੰਘ, ਨਰੇਸ਼ ਤਿਵਾੜੀ, ਦਵਿੰਦਰ ਸਿੰਘ, ਅਮਨ ਗਿੱਲ ਅਤੇ ਪਿੰਡ ਦੀਆਂ ਔਰਤਾਂ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸੰਤ ਜੀ, ਇੱਕ ਪਿਛਲੇ ਦਿਨਾਂ 'ਚ ਆਪਾਂ ਜਿਹੜੇ ਗੋਪਾਲ ਕਲੋਨੀ ਖੜੇ ਹੈਗੇ ਆ ਗੜੇ ਵਿੱਚ, ਇੱਕ ਚੋਰੀ ਦਾ ਮਾਮਲਾ ਕਾਫੀ ਪ੍ਰਚਲਿਤ ਹੋਇਆ ਸੀ ਮੁਰਗਾ ਚੋਰੀ ਦਾ, ਜਿਹਦੀ ਕਾਫੀ ਖਬਰ ਵੀ ਚੱਲ ਰਹੀ ਆ ਤੇ ਅੱਜ ਫੇਰ ਉਸੇ ਮੁੱਦੇ ਤੇ ਆਪਾਂ ਇਕੱਠੇ ਹੋਏ ਹੈਗੇ ਆ। ਪਤਾ ਲੱਗਾ ਹੈਗਾ ਕਿ 2-3 ਦਿਨ ਬੀਤ ਜਾਣ ਦੇ ਬਾਅਦ ਵੀ ਜਿਹੜਾ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਠੀਕ ਹੈ ਨਾ? ਕੀ ਸਾਰਾ ਮਾਮਲਾ ਹੈਗਾ, ਕਿਉਂ ਕਾਰਵਾਈ ਨਹੀਂ ਹੋਈ, ਕਿੰਨੇ ਕੁ ਤੁਹਾਡੇ ਮੁਰਗਿਆਂ ਦੀ ਚੋਰੀ ਹੋਈ ਹੈਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਡੇ ਸਾਥੀ ਬਲਵੀਰ ਜੀ ਦੇ ਘਰ ਕਿਸੇ ਸ਼ਰਾਰਤੀ ਅਨਸਰ ਨੇ ਮੁਰਗਾ ਚੋਰੀ ਕੀਤਾ ਔਰ ਜਿਹਦੀ ਕੈਮਰੇ 'ਚ ਵੀਡੀਓ ਰਿਕਾਰਡ ਹੋ ਗਈ। ਜਦੋਂ ਇਹ ਭਾਈ ਸਾਹਿਬ ਆਪਣੇ ਛੋਟੇ ਭਰਾ ਨੂੰ ਨਾਲ ਲੈ ਕੇ ਉਹਨਾਂ ਨੂੰ ਪੁੱਛਣ ਗਏ ਕਿ ਤੁਸੀਂ ਸਾਡਾ ਮੁਰਗਾ ਚੋਰੀ ਕੀਤਾ, ਅੱਗੋਂ ਇਹਨਾਂ ਦੇ ਗਲ ਪੈ ਗਏ। ਗਲ ਪੈਣ ਤੋਂ ਬਾਅਦ ਇਹਨਾਂ ਦੀ ਹੱਥੋਂ ਮੁੱਕੀ ਹੋਈ ਦੋਨਾਂ 'ਚ ਔਰ ਦੋਨੇ ਪਾਰਟੀਆਂ ਹਸਪਤਾਲ ਜਾ ਕੇ ਦਾਖਲ ਹੋ ਗਈਆਂ। ਪਰ ਦੂਜੀ ਪਾਰਟੀ ਨੇ ਇਸ ਨੂੰ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ, ਬੇਅਦਬੀ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਕਾਫੀ ਨਿਹੰਗ ਸਿੰਘ ਇਕੱਠੇ ਕਰ ਲਏ ਔਰ ਇਹਨਾਂ ਤੇ ਜਾਨਲੇਵਾ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹਸਪਤਾਲ ਦੇ ਵਿੱਚ ਔਰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਇਹਨਾਂ ਨੂੰ। ਪਰ ਅੱਜ ਤੱਕ ਇਹਨਾਂ ਦੀ ਜੋ ਮੁਰਗਾ ਚੋਰੀ ਦੀ ਕੋਈ ਕਾਰਵਾਈ ਨਹੀਂ ਹੋਈ। ਔਰ ਦਾਸ ਨਾਲ ਨਾਲ ਬੇਨਤੀ ਕਰੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿੱਥੇ ਵੀ ਕਿਸੇ ਗੁਰਸਿੱਖ ਦੇ ਲਿਬਾਸ ਵਿੱਚ, ਬਾਣੇ ਵਿੱਚ ਕਿਸੇ ਨਾਲ ਝਗੜਾ ਹੁੰਦਾ ਹੈ ਤਾਂ ਉਹ ਉਹਨੂੰ ਧਾਰਮਿਕ ਰੰਗ ਨਾ ਦੇਵੇ, ਕਿਉਂਕਿ ਉਹ ਹਰ ਕੋਈ ਜਿਹੜਾ ਵੀ ਕੋਈ ਧਾਰਮਿਕ ਸੰਸਥਾ ਨਾਲ ਸੰਬੰਧ ਰੱਖਦਾ ਉਹਨੂੰ ਬੇਅਦਬੀ ਦਾ ਮੁੱਦਾ ਦਾ ਨਾਂ ਦੇ ਦਿੰਦਾ ਹੈ, ਜੋ ਕਿ ਇਹਦੇ ਨਾਲ ਸਾਡੇ ਧਰਮ ਦੀ ਕਿਤੇ ਨਾ ਕਿਤੇ ਬਦਨਾਮੀ ਹੁੰਦੀ ਹੈ। ਆਪਾਂ ਨਜ਼ਰ ਮਾਰੀਏ ਭਾਈ ਕਨ੍ਹਈਆ ਜੀ ਵੱਲ, ਉਹਨਾਂ ਨੇ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਕੇ ਆਪਣੇ ਗਲਵਕੜੀ 'ਚ ਲਿਆ ਸੀ, ਪਰ ਆਪਾਂ ਧਰਮ ਦਾ ਸਹਾਰਾ ਲੈ ਕੇ ਲੋਕਾਂ ਦੇ ਬੇਅਦਬੀ ਦਾ ਪਰਚਾ ਪਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਕਿੱਥੋਂ ਦੀ ਧਾਰਮਿਕਤਾ ਹੈ, ਕਿੱਥੋਂ ਦਾ ਨਿਆਂ ਹੈ? ਇਹ ਕਰਕੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਹਨ, ਨਿਹੰਗ ਜਥੇਬੰਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਜਿਹੜੇ ਵੀ ਅਨਸਰ ਇਹ ਛੋਟੀਆਂ ਛੋਟੀਆਂ ਮਹੱਲੇ ਦੀਆਂ ਲੜਾਈਆਂ ਨੂੰ ਇਹ ਧਾਰਮਿਕ ਮੁੱਦੇ ਦਾ ਰੰਗ ਦੇ ਕੇ, ਬੇਅਦਬੀ ਦਾ ਰੂਪ ਦੇ ਕੇ ਨਜਾਇਜ਼ ਪਰਚੇ ਪਾਉਣਾ ਚਾਹੁੰਦੇ ਹਨ ਲੋਕਾਂ ਦੇ, ਉਹਨਾਂ ਤੇ ਕੇਵਲ ਰੋਕ ਲਾਈ ਜਾਵੇ। ਇਹ ਨਿਹੰਗ ਜਥੇਬੰਦੀਆਂ ਨੂੰ ਬੇਨਤੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੂੰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਅਨਸਰਾਂ ਤੇ ਰੋਕ ਲਾਈ ਜਾਵੇ ਕਿ ਜਿਹੜੇ ਪਿੰਡਾਂ 'ਚ, ਸ਼ਹਿਰਾਂ 'ਚ ਛੋਟੇ ਛੋਟੇ ਝਗੜੇ ਹੁੰਦੇ ਹਨ, ਇਹਨਾਂ ਨੂੰ ਧਾਰਮਿਕ ਰੰਗ ਨਾ ਦਿੱਤਾ ਜਾਵੇ।
ਪਿਛਲੇ ਕਾਫੀ ਦਿਨਾਂ ਤੋਂ ਇੱਕ ਮੁੱਦਾ ਭਖਿਆ ਹੋਇਆ ਮੁਰਗਾ ਚੋਰੀ ਦਾ। ਪਤਾ ਲੱਗਾ ਵੀ ਉਹ ਮੁਰਗੇ ਤੁਹਾਡੇ ਚੋਰੀ ਹੋਏ ਸੀਗੇ ਨਾ। ਕਿੰਨੇ ਮਹੀਨਿਆਂ ਤੋਂ ਤੁਸੀਂ ਇਹ ਮੁਰਗੇ ਪਾ ਰਹੇ ਆ ਔਰ ਕਿੰਨੇ ਪੀਸ ਜਿਹੜੇ ਮੁਰਗੇ ਤੁਸੀਂ ਪਾਏ ਸੀਗੇ ਤੇ ਚੋਰੀ ਕਿੰਨੇ ਹੋਏ ਹੈਗੇ?
ਵੀ ਮੁਰਗੇ ਮਹਾਰਾਜ 100 ਕੁ 150 ਮੁਰਗਾ ਮੇਰਾ ਚੋਰੀ ਹੋ ਗਿਆ, ਜਿਹੜੇ ਇਸ ਟਾਈਮ 40-50 ਆ ਚੁਗ ਰਹੇ ਆ ਜੀ।
ਓਕੇ।
ਠੀਕ ਹੈ ਜੀ।
ਕਿੰਨੇ ਮਹੀਨੇ ਪਹਿਲਾਂ ਤੁਸੀਂ ਮੁਰਗੇ ਪਾਏ ਸੀ ਇਹ?
ਇਹ ਹੋ ਗਿਆ 7-8 ਮਹੀਨੇ ਪਾਏ ਨੂੰ ਜੀ।
ਓਕੇ।
ਹਾਂਜੀ।
ਤੇ ਕਿੰਨੇ ਪੀਸ ਪਾਏ ਸੀ ਤੁਸੀਂ?
ਇਹ ਪਾਇਆ ਸੀ 250 ਨਗ ਜੀ।
ਓਕੇ, ਫਿਰ ਇਹ ਚੋਰੀ ਹੋਣ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਇਹ?
ਇਹ CCTV ਕੈਮਰੇ ਆਪਾਂ ਲਵਾਏ ਆ ਜੀ।
ਓਕੇ।
ਉਹਦੇ ਵਿੱਚ ਜਾਣੀ ਕਹਿੰਦੇ ਲੋ ਰਿਕਾਰਡ ਹੋ ਗਿਆ ਤੇ ਅਸੀਂ ਉਲਾਂਭਾ ਲੈ ਕੇ ਗਏ ਤੇ ਉਹ ਸਾਡੇ ਗਲ ਪੈ ਗਿਆ ਜੀ।
ਓਕੇ, ਇਸੇ ਮਹੱਲੇ ਦੇ ਬੰਦੇ ਨਹੀਂ ਚੋਰੀ ਕੀਤੇ?
ਐਸੇ ਮਹੱਲੇ ਦੇ ਬੰਦੇ ਆ ਜੀ।
ਤੁਹਾਨੂੰ ਕੀ ਲੱਗਦਾ ਜਿਹੜੇ ਪਹਿਲਾਂ ਤੁਹਾਡੇ ਮੁਰਗੇ ਘਟੇ ਆ ਵੀ ਉਹਨਾਂ ਨੇ ਚੋਰੀ ਕੀਤੇ ਆ?
ਹਾਂਜੀ ਹਾਂਜੀ ਜੀ, ਉਹਨਾਂ ਨੇ ਚੋਰੀ ਕੀਤੇ। ਪਹਿਲਾਂ ਵੀ ਜਾਣੀ ਪਤਾ ਲੱਗਦਾ ਰਿਹਾ, ਪਰ ਆਪਾਂ ਰੰਗੇ ਜਦ ਤੱਕ ਦੇਖਿਆ ਨਹੀਂ ਤਾਂ ਕਹਿ ਵੀ ਨਹੀਂ ਸਕਦੇ।
ਓਕੇ।
ਹੁਣ ਮੇਰੇ ਕਹਿੰਦੇ ਸੀਸੀਟੀਵੀ ਕੈਮਰੇ 'ਚ ਆਏ ਤਾਂ ਆਪਾਂ ਉਹਨਾਂ ਦੇ ਘਰ ਗਏ ਤੇ ਉਲਟੇ ਉਹ ਗਲ ਪੈ ਗਿਆ ਜੀ ਸਾਡੇ।
ਹਾਂ, ਗਲ ਪੈ ਗਿਆ। ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੋਈ?
ਹਾਂਜੀ ਹਾਂਜੀ, ਦਿੱਤੀ ਹੈ ਜੀ ਕੰਪਲੇਂਟ, ਪਰ ਆਪਣੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਸੁਣਵਾਈ ਨਹੀਂ ਹੁੰਦੀ?
ਨਹੀਂ ਜੀ।
ਕੀ ਕਹਿੰਦੇ ਪ੍ਰਸ਼ਾਸਨ ਵਾਲੇ, ਕੀ ਕਹਿੰਦੇ ਹੈਗੇ?
ਉਲਟਾ ਦੂਜਾ ਕਹਿੰਦਾ ਉਹਨਾਂ ਤੋਂ ਕਹਿੰਦਾ ਜੀ ਗਲਤੀ ਫੀਲ ਕਰ ਲਓ ਤੇ ਦੂਜਾ ਤੁਹਾਡਾ ਰਾਜੀਨਾਮਾ ਕਰਾ ਦਈਏ, ਤੇ ਮੇਰੀ ਕੋਈ ਭਰਾਈ ਨਹੀਂ ਦੇ ਰਿਹਾ ਜੀ ਮੁਰਗਿਆਂ ਦੀ ਜੀ।
ਓਕੇ। ਹਾਂ।
ਕੋਈ ਮੇਰਾ ਕੋਈ ਨੁਕਸਾਨ ਨਹੀਂ, ਉਲਟਾ ਮਾਫੀ ਮੰਗਣ ਨੂੰ ਵੀ ਜਾਂ ਕਹਿੰਦਾ ਉਲਟੇ ਕਹਿੰਦੇ ਵੀ ਕੋਈ ਗੱਲ ਨਹੀਂ ਜੀ, ਵੀ ਇਹਨਾਂ ਤੋਂ ਮਾਫੀ ਮੰਗ ਲਓ ਜੀ, ਸਾਡੇ ਕਹਿੰਦਾ ਲਓ ਹੋ ਜਾਊਗਾ ਜੀ, ਵੀ ਫੈਸਲਾ ਕਰ ਲਓ।
ਓਕੇ, ਮਤਲਬ ਨੁਕਸਾਨ ਵੀ ਤੁਹਾਡਾ ਹੈ ਤੇ ਮਾਫੀ ਮੰਗਣ ਨੂੰ ਵੀ ਤੁਹਾਨੂੰ ਕਹਿੰਦੇ ਆ।
ਤੇ ਮੇਰੇ ਦੇਖਣ ਨਾਲ ਜੀ ਉਹਨਾਂ ਦੀ ਜਿਹੜੀ ਚੋਰੀ ਦੀ ਬਣਦੀ ਹੈ ਜੀ, ਤੇ ਸਾਨੂੰ ਜਾਤੀ ਬਰਾਦਰੀ ਤੋਂ ਉਹਨੇ ਗਾਲਾਂ ਕੱਢੀਆਂ ਤੇ ਵੀ ਮੇਰੇ ਕਹਿੰਦਾ ਨੂੰ ਕੋਈ ਸਾਡੇ ਤੇ ਐਕਸ਼ਨ ਕਰ ਨਹੀਂ ਰਹੀ ਕਾਰਵਾਈ ਪੁਲਿਸ ਜੀ।
ਹਾਂ ਹਾਂ, ਠੀਕ ਆ। ਜਾਣੀ ਕਿ ਤੁਹਾਡੇ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਕੋਈ ਕਾਰਵਾਈ ਨਹੀਂ ਹੋ ਰਹੀ?
ਨਹੀਂ ਹੋ ਰਹੀ ਹੈ ਜੀ।
ਕੀ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਆ?
ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਜਿਹੜੀ ਇਹਨਾਂ ਦੀ ਬਣਦੀ ਕਾਰਵਾਈ ਆ ਉਹ ਕਰੋ ਜੀ, ਜਿਹੜਾ ਇਹਨਾਂ ਦਾ ਚੋਰੀ ਦਾ ਪਰਚਾ, ਸਾਨੂੰ ਜਿਹੜੀਆਂ ਗਾਲਾਂ ਕੱਢੀਆਂ ਗਲਤ ਭਾਈਚਾਰਾ ਕਹਿ ਕੇ, ਤੇ ਮੇਰੇ ਕਹਿੰਦਾ ਉਹਨਾਂ ਦੀ ਕਾਰਵਾਈ ਮੰਗਦੇ ਆ ਜੀ ਅਸੀਂ।
ਓਕੇ ਓਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।